ਕਿਸਾਨ ਭਰਾਵਾਂ ਨੂੰ ਸਲਾਹ ਵੀ ਪੀਏਯੂ ਵੱਲੋਂ ਸਿਫਾਰਸ਼ ਘੱਟ ਤੇ ਦਰਮਿਆਨਾ ਸਮਾਂ ਲੈਣ ਵਾਲੀਆਂ ਕਿਸਮਾਂ ਦੀ ਕਾਸ਼ਤ ਕਰਨ ਅਤੇ ਪੂਸਾ 44 ਜਿਹੜੀ ਲੰਬਾ ਸਮਾਂ ਲੈਣ ਵਾਲੀ ਕਿਸਮ ਆ, ਇਹ ਤੋਂ ਗੁਰੇਜ਼ ਕਰਨ, ਕਿਉਂਕਿ ਜਿਹੜੀ ਇਹ ਕਿਸਮ ਆ ਘੱਟ ਤੇ ਦਰਮਿਆਨਾ ਸਮਾਂ ਲੈਣ ਵਾਲੀਆਂ ਕਿਸਮਾਂ ਨਾਲੋਂ ਕਾਫੀ ਜ਼ਿਆਦਾ ਸਮਾਂ ਵੀ ਲੈ ਲੈਂਦੀ ਆ ਅਤੇ ਇਹਦੇ 'ਚ ਪਾਣੀ ਦੀ ਜਿਹੜੀ 15 ਤੋਂ 20% ਜ਼ਿਆਦਾ ਪਾਣੀ ਵੀ ਲੈਂਦੀ ਆ ਅਤੇ ਘੱਟੋ ਘੱਟ ਕੀੜੇ ਮਕੌੜਿਆਂ ਨੂੰ ਕੰਟਰੋਲ ਕਰਨ ਲਈ ਦੋ ਕੀਟਨਾਸ਼ਕਾਂ ਦੀਆਂ ਸਪਰੇਆਂ ਦੀ ਜ਼ਰੂਰਤ ਪੈਂਦੀ ਆ, ਜਿਸ ਕਰਕੇ ਜੇ ਕਿਸਾਨ ਭਰਾ ਘੱਟ ਅਤੇ ਦਰਮਿਆਨਾ ਲੈਣ ਵਾਲੀਆਂ ਪੀਏਯੂ ਵੱਲੋਂ ਸਿਫਾਰਸ਼ PR ਕਿਸਮਾਂ ਦੀ ਕਾਸ਼ਤ ਕਰਦੇ ਆ ਤਾਂ ਉਹਨਾਂ ਦਾ ਜਿਹੜਾ ਨੈੱਟ ਪ੍ਰੋਫਿਟ ਆ ਉਹ ਵਾਧਾ ਇਹਦੇ ਨਾਲ।
ਕਹਿੰਦੇ ਸਰ, ਪਰਾਲ ਵੀ ਘੱਟ ਹੁੰਦਾ ਕੁਛ ਫਰਕ?
ਕਾਫੀ ਇਹਦਾ ਪਰਾਲ ਪੂਸਾ 44 ਨਾਲੋਂ ਇਹਦਾ ਪਰਾਲ ਘੱਟ ਹੁੰਦਾ ਅਤੇ ਘੱਟ ਸਮਾਂ ਲੈਣ ਕਰਕੇ ਅੱਗੋਂ ਜਿਹੜਾ ਕਣਕ ਅਤੇ ਝੋਨੇ ਦੀ ਕਟਾਈ ਅਤੇ ਕਣਕ ਦੀ ਬਿਜਾਈ ਵਿੱਚ ਘੱਟ ਸਮਾਂ ਲੈਣ ਵਾਲੀਆਂ ਜਿਹੜੀਆਂ ਝੋਨੇ ਦੀਆਂ ਕਿਸਮਾਂ ਜੇ ਆਪਾਂ ਉਹਨੂੰ ਲਾਉਂਦੇ ਹਾਂ ਤਾਂ ਕਣਕ ਬੀਜਣ ਲਈ ਕਾਫੀ ਸਮਾਂ ਮਿਲ ਜਾਂਦਾ ਅਤੇ ਜਿਸ ਨਾਲ ਪਰਾਲੀ ਘੱਟ ਹੋਣ ਕਰਕੇ ਇਹਦੀ ਸਾਂਭ ਸੰਭਾਲ ਵੀ ਸਹੀ ਤਰੀਕੇ ਨਾਲ ਹੋ ਜਾਂਦੀ ਆ।
ਅਸਲ 'ਚ ਸਰ, ਪਿਛਲੀ ਵਾਰ ਦੇਖਣ 'ਚ ਆਇਆ ਸੀਗਾ ਕਿ ਕੁਝ ਜਿਹੜੇ ਆ ਬੀਜ ਡਿਸਟ੍ਰੀਬਿਊਟਰ ਹੈਗੇ ਨੇ, ਪ੍ਰਾਈਵੇਟ ਜਿਹੜੇ ਵੇਚਦੇ ਨੇ, ਉਹ ਪੀਆਰ ਕਿਸਮਾਂ ਦਾ ਕੁਛ ਹੋਰ ਹੀ ਕਹਿ ਕੇ ਵੇਚੀ ਜਾਂਦੇ ਸੀ। ਸੋ ਉਸ ਨੂੰ ਲੈ ਕੇ ਵੀ ਕੁਝ ਮਹਿਕਮੇ ਵੱਲੋਂ ਛਾਪੇਮਾਰੀ ਇਸ ਤਰ੍ਹਾਂ ਦੀ ਕੋਈ ਸਕੁਐਡ, ਫਲਾਈਂਗ ਸਕੁਐਡ ਟੀਮਾਂ ਬਣਾਈਆਂ ਗਈਆਂ?
ਇਸ ਤੋਂ ਵਾਸਤੇ ਅਸੀਂ ਬਲਾਕ ਪੱਧਰ 'ਤੇ ਫਲਾਈਂਗ ਸਕੁਐਡ ਟੀਮਾਂ ਬਣਾ ਰਹੀਆਂ ਨੇ ਅਤੇ ਉਹ ਹਰ ਇੱਕ ਡੀਲਰ ਦੀ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਆ ਅਤੇ ਉਹਨਾਂ ਦੇ ਸੈਂਪਲ ਭਰੇ ਜਾ ਰਹੇ ਆ।
ਸਰ, ਕਿਸਾਨਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਹੈਗੀ ਹੈ ਜਿਹੜੀ?
ਕਿਸਾਨਾਂ ਨੂੰ ਤਾਂ ਇਹੀ ਅਪੀਲ ਆ ਵੀ ਸਰਟੀਫਾਈਡ ਵੀ ਪੀਏਯੂ ਕਿਸਮਾਂ ਦਾ ਖਰੀਦਣ ਅਤੇ ਜਿਹੜਾ ਬੀਜ ਆ ਉਹ ਬਿੱਲ 'ਤੇ ਲੈਣ, ਤਾਂ ਕਿ ਕਿਸੇ ਵੀ ਕਿਸਮ ਦੀ ਜੇ ਕੋਈ ਬੀਜ ਸੰਬੰਧੀ ਕੰਪਲੇਂਟ ਆਉਂਦੀ ਆ ਤਾਂ ਉਹ ਅਸੀਂ ਬਿੱਲ ਤੋਂ ਬਿਨਾਂ ਉਹਦਾ ਹੀ ਪੜਤਾਲ ਨਹੀਂ ਕਰ ਸਕਦੇ।
ਸਰ, ਬੀਜ ਜਿਹੜਾ ਮਿਲਣਾ ਉਹਦੀ ਸ਼ੁਰੂਆਤ ਹੋ ਚੁੱਕੀ ਹੈ, ਜਿਹੜੇ ਕਿਸਾਨ ਵੀਰ ਨੇ ਉਹ ਲੈ ਸਕਦੇ?
ਕਿਸਾਨ ਵੀਰਾਂ ਨੂੰ ਅਪੀਲ ਆ ਵੀ ਉਹ ਜਿਹੜੇ ਬੀਜ ਆ ਜਾਂ ਤਾਂ ਪੰਜਾਬ agriculture ਯੂਨੀਵਰਸਿਟੀ ਜਾਂ ਜਿਹੜੇ ਸਾਡੇ ਪ੍ਰੋਡਿਊਸਰ ਆ ਜਿਨ੍ਹਾਂ ਨੂੰ ਸਾਡੇ ਲਾਇਸੈਂਸਿੰਗ ਨੇ, ਉਹਨਾਂ ਤੋਂ ਸਰਟੀਫਾਈਡ ਬੀਜ ਹੀ ਖਰੀਦਣ ਅਤੇ ਉਹ ਬਿੱਲ 'ਤੇ ਖਰੀਦਣ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।